ਸਤਿ ਸ਼੍ਰੀ ਅਕਾਲ ਜੀ।
ਹਾਂਜੀ ਮੈਡਮ।
ਮੈਂ ਤੁਹਾਡੇ ਤੋਂ ਮਤਲਬ ਅੱਜ ਆਪਾਂ ਇਸ ਬਾਰੇ ਗੱਲ ਕਰਾਂਗੇ ਜੋ ਕਿ ਜਿਮਨੀ ਚੋਣ ਤਰਨਤਾਰਨ ਦੀ ਚੋਣਾਂ ਜਿੱਤਣ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕੀ ਕੀ ਲਾਰੇ ਲਾਏ ਨੇ, ਕੀ ਕੀ ਗੱਲਾਂ ਕੀਤੀਆਂ ਨੇ, ਉਸ ਬਾਰੇ ਮੈਨੂੰ ਥੋੜੀ ਜਾਣਕਾਰੀ ਦਿਓ।
ਮੈਡਮ, ਮੁੱਖ ਮੰਤਰੀ ਭਗਵੰਤ ਮਾਨ ਨੇ ਮੀਟਿੰਗ ਕੀਤੀ ਸੀ, ਜਿਸ ਵਿੱਚ ਇਹ ਕਿਹਾ ਗਿਆ ਸੀ ਕਿ 16% ਵਾਧਾ ਕੀਤਾ ਜਾਵੇ, ਕਿਉਂਕਿ ਕੇਂਦਰ ਸਰਕਾਰ ਦੇ ਮੁਲਾਜ਼ਮ ਡੀਏ ਆ ਉਹ 58% ਆ, ਪੰਜਾਬ ਸਰਕਾਰ ਦੇ ਮੁਲਾਜ਼ਮ ਡੀਏ ਆ ਉਹ 42% ਆ। 16% ਦਾ ਬਹੁਤ ਵੱਡਾ ਫਰਕ ਆ, ਪਰ ਆਉਣ ਵਾਲੇ ਦਿਨਾਂ ਵਿੱਚ ਹੋ ਸਕਦਾ ਤੇ ਪੰਜਾਬ ਦੇ ਮੁਲਾਜ਼ਮ ਆ ਉਹਨਾਂ ਡੀਏ 'ਚ ਵਾਧਾ ਕੀਤਾ ਜਾ ਸਕਦਾ। ਹਾਂਜੀ ਮੈਡਮ ਜੀ।
ਦੂਜਾ ਮੈਂ ਇਹ ਪੁੱਛਣਾ ਚਾਹੁੰਦੀ ਹਾਂ ਕਿ ਜਿਵੇਂ ਕਿ ਆਪਣੇ ਧੂਰੀ ਵਿਖੇ ਵੀ ਮੁਲਾਜ਼ਮਾਂ ਨੇ ਧਰਨੇ ਲਾਏ, ਉਹਨਾਂ ਦੇ ਵਿੱਚ ਵੀ ਉਹਨਾਂ ਨੇ ਕੋਈ ਹੱਲ ਨਹੀਂ ਕੀਤਾ ਉਹਨਾਂ ਦੇ ਗੱਲਾਂ ਸੁਣ ਕੇ।
ਧੂਰੀ ਵਿੱਚ ਧਰਨਾ ਲਾਇਆ ਜੀ, ਮੁੱਖ ਮੰਤਰੀ ਭਗਵੰਤ ਮਾਨ ਜੋ ਦਫ਼ਤਰ ਉੱਥੇ ਹੀ ਪਹੁੰਚੇ ਸੀ ਮੁਲਾਜ਼ਮ ਤੇ ਉੱਥੇ ਤਹਿਸੀਲਦਾਰ ਪਹੁੰਚੇ। ਉਹਨਾਂ ਨੇ ਕਿਹਾ ਵੀ ਤੁਹਾਡੀ ਜੀ ਜਿਹੜਾ ਮੰਗ ਪੱਤਰ ਆ, ਇਹ ਉਹਦੇ ਮੁੱਖ ਮੰਗ ਸੀਗਾ ਡੀਏ 16% ਵਾਧਾ ਕਰਨਾ, 5.5 ਸਾਲ ਪੇ ਕਮਿਸ਼ਨ 18,000 ਕਰੋੜ ਬਣਦਾ ਤੇ ਪੁਰਾਣੀ ਪੈਨਸ਼ਨ ਬਹਾਲ ਕਰਨੀ, ਜੋ ਫੈਕਟਰ 2 ਬਣ 59 ਰਿਟਾਇਰ ਮੁਲਾਜ਼ਮ ਲਾਗੂ ਕਰਨਾ, ਇਹ ਮੁੱਖ ਮੰਗਾਂ ਸੀ। ਤਹਿਸੀਲਦਾਰ ਨੇ ਇਹੀ ਭਰੋਸਾ ਦਿੱਤਾ ਕਿ ਤੁਹਾਡਾ ਜੋ ਮੰਗ ਪੱਤਰ ਆ ਜੋ ਭਗਵੰਤ ਮਾਨ ਮੁੱਖ ਮੰਤਰੀ ਤੱਕ ਪਹੁੰਚਾਇਆ ਜਾਊਗਾ। ਹਾਂਜੀ ਮੈਡਮ।
ਦੂਜਾ ਮੈਂ ਇਹ ਪੁੱਛਣਾ ਚਾਹੁੰਦੀ ਹਾਂ ਕਿ ਮੁੱਖ ਮੰਤਰੀ ਭਗਵੰਤ ਨੇ ਕੱਚੇ ਮੁਲਾਜ਼ਮਾਂ ਦੇ ਜੋ ਰੈਗੂਲਰ ਕਰਨ ਦੇ ਲਈ ਪਰਮਿਸ਼ਨ ਪੀਰੀਅਡ ਵਾਲੇ ਮੁਲਾਜ਼ਮਾਂ ਦੇ ਲਈ ਕੀ ਕੀ ਕੁਝ ਕਰ ਸਕਦੇ ਆ, ਉਸ ਬਾਰੇ ਜਾਣਕਾਰੀ ਦਿਓ।
ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਕੱਚੇ ਮੁਲਾਜ਼ਮਾਂ ਬਾਰੇ ਮੁੱਖ ਮੰਤਰੀ ਭਗਵੰਤ ਮਾਨ ਨੇ ਰੋਪੜ ਕਿਹਾ ਸੀ ਕਿ ਜੋ ਕੱਚੇ ਮੁਲਾਜ਼ਮ ਆ, ਮੈਂ ਉਹਨਾਂ ਅੱਗਿਓਂ ਜੋ ਕੱਚਾ ਸ਼ਬਦ ਕੱਟੂੰਗਾ, ਪੱਕਾ ਕਰੂੰਗਾ। ਤੇ ਪਰ ਅੱਜ ਤੱਕ ਸਰਕਾਰ ਨੂੰ 3.5 ਸਾਲ ਸਮਾਂ ਹੋ ਚੁੱਕਿਆ, ਰੋਪੜ ਥਰਮਲ ਪਲਾਂਟ ਦੇ ਵਿੱਚ, ਲਹਿਰਾ ਥਰਮਲ ਪਲਾਂਟ ਦੇ ਵਿੱਚ ਕੰਮ ਕਰਦੇ ਕੱਚੇ ਕਾਮਿਆਂ ਵਿੱਚੋਂ ਇੱਕ ਵੀ ਕੰਮ ਪੱਕਾ ਨਹੀਂ ਕੀਤਾ ਗਿਆ, ਕਿਉਂਕਿ 20-20 ਸਾਲ ਹੋ ਗਏ ਠੇਕੇਦਾਰਾਂ ਨੂੰ ਕੰਮ ਕਰਦੇ ਨੂੰ। ਉਸ ਆਉਣ ਵਾਲੇ ਸਮੇਂ ਦੇ ਵਿੱਚ ਜੋ ਚੋਣਾਂ ਨੇੜੇ ਆ ਰਹੀਆਂ 27 ਦੀਆਂ, ਉਸ ਜੋ ਕੱਚੇ ਮੁਲਾਜ਼ਮ ਪੱਕੇ ਕੀਤੇ ਜਾ ਸਕਦੇ। ਹਾਂਜੀ ਮੈਡਮ।
ਦੂਜਾ ਮੈਂ ਇਹ ਪੁੱਛਣਾ ਚਾਹੁੰਦੀ ਹਾਂ ਕਿ ਪੰਜਾਬ ਸਰਕਾਰ ਜੋ ਕਿ ਖਾਲੀ ਪਈਆਂ ਅਸਾਮੀਆਂ ਨੇ ਜਿਮਨੀ ਚੋਣ ਦੀ ਜੋ ਜਿੱਤਣ ਦੇ
ਧੂਰੀ ਵਿੱਚ ਧਰਨਾ ਲਾਇਆ ਜੀ, ਮੁੱਖ ਮੰਤਰੀ ਭਗਵੰਤ ਮਾਨ ਜੋ ਦਫ਼ਤਰ ਉੱਥੇ ਹੀ ਪਹੁੰਚੇ ਸੀ ਮੁਲਾਜ਼ਮ ਤੇ ਉੱਥੇ ਤਹਿਸੀਲਦਾਰ ਪਹੁੰਚੇ। ਉਹਨਾਂ ਨੇ ਕਿਹਾ ਵੀ ਤੁਹਾਡੀ ਜੀ ਜਿਹੜਾ ਮੰਗ ਪੱਤਰ ਆ, ਇਹ ਉਹਦੇ ਮੁੱਖ ਮੰਗ ਸੀਗਾ ਡੀਏ 16% ਵਾਧਾ ਕਰਨਾ, 5.5 ਸਾਲ ਪੇ ਕਮਿਸ਼ਨ 18,000 ਕਰੋੜ ਬਣਦਾ ਤੇ ਪੁਰਾਣੀ ਪੈਨਸ਼ਨ ਬਹਾਲ ਕਰਨੀ, ਜੋ ਫੈਕਟਰ 2 ਬਣ 59 ਰਿਟਾਇਰ ਮੁਲਾਜ਼ਮ ਲਾਗੂ ਕਰਨਾ, ਇਹ ਮੁੱਖ ਮੰਗਾਂ ਸੀ। ਤਹਿਸੀਲਦਾਰ ਨੇ ਇਹੀ ਭਰੋਸਾ ਦਿੱਤਾ ਕਿ ਤੁਹਾਡਾ ਜੋ ਮੰਗ ਪੱਤਰ ਆ ਜੋ ਭਗਵੰਤ ਮਾਨ ਮੁੱਖ ਮੰਤਰੀ ਤੱਕ ਪਹੁੰਚਾਇਆ ਜਾਊਗਾ। ਹਾਂਜੀ ਮੈਡਮ।
ਦੂਜਾ ਮੈਂ ਇਹ ਪੁੱਛਣਾ ਚਾਹੁੰਦੀ ਹਾਂ ਕਿ ਮੁੱਖ ਮੰਤਰੀ ਭਗਵੰਤ ਨੇ ਕੱਚੇ ਮੁਲਾਜ਼ਮਾਂ ਦੇ ਜੋ ਰੈਗੂਲਰ ਕਰਨ ਦੇ ਲਈ ਪਰਮਿਸ਼ਨ ਪੀਰੀਅਡ ਵਾਲੇ ਮੁਲਾਜ਼ਮਾਂ ਦੇ ਲਈ ਕੀ ਕੀ ਕੁਝ ਕਰ ਸਕਦੇ ਆ, ਉਸ ਬਾਰੇ ਜਾਣਕਾਰੀ ਦਿਓ।
ਪੰਜਾਬ ਸਰਕਾਰ ਦੇ ਮਹਿਕਮੇ